ਭੜਥੂ ਪਾਉਣਾ ਵਾ ਬਾਈਸੈਪ ਦਾ ਨਹੀਂ, ਤੁਹਾਡੀ ਬਾਂਹ ਦਾ, ਅਲਨਾਰਸ ਤੇ ਰੇਡੀਆਲਸ ਮਸਲ। ਜਦੋਂ ਆਪਾਂ ਕਹਿੰਦੇ ਐ ਬਾਂਹ ਉੱਤੇ ਨੂੰ ਫੋਲਡ ਕਰਦੇ ਆ, ਕਈਆਂ ਦੀ ਬਾਂਹ ਇੱਥੋਂ ਫਸਦੀ ਹੋਈ ਨਹੀਂ, ਬਾਂਹ ਇੰਨੀ ਮਾੜੀ ਹੁੰਦੀ ਆ, ਡੌਲਾ ਕਈਆਂ ਦਾ ਹੁੰਦਾ, ਕਈਆਂ ਦੀ ਬਾਂਹ ਨਹੀਂ ਹੁੰਦੀ। ਸੋ ਕਹਾ ਵਿਆਹ ਹੁੰਦੇ ਆ, ਸ਼ਰਟਾਂ ਪਾਉਣੀਆਂ ਵਾ, ਜਿਨ੍ਹਾਂ ਨੇ ਇੱਥੋਂ ਬਾਹਾਂ ਫਸਾਉਣੀਆਂ, ਆਪਦੀ ਇੱਕ ਐਕਸਰਸਾਈਜ਼ ਦੱਸਣੀ ਆ, ਹੁਣ ਤੋਂ ਹੀ ਲਾਉਣੀ ਸ਼ੁਰੂ ਕਰ ਦਿਓ, ਉਦੋਂ ਤੱਕ ਫਰਕ ਪੈ ਜੂ ਜਦੋਂ ਤੱਕ ਵਿਆਹ ਸ਼ਾਦੀਆਂ ਆਉਣੀਆਂ ਵਾ। ਸੋ ਆਹ ਰਾਡ ਆ, ਰਿਵਰਸ ਕਰਨ ਲਾਉਣੇ ਲਾਉਣੇ ਕਿਵੇਂ ਆ? ਇੱਕ ਤਾਂ ਹੁੰਦੇ ਇੱਥੋਂ ਆਪਾਂ ਨਾਰਮਲ ਲਾਉਂਦੇ ਆ, ਗੁੱਟ ਐ ਖਿੱਚ ਕੇ ਉੱਤੇ ਨੂੰ ਲਿਆਉਣੇ ਆ। ਆਹ ਦੇ ਮੋੜ ਦੇ ਚੰਗੀ ਤਰ੍ਹਾਂ ਦੇਖ ਲਿਓ, ਗਲਤ ਨਾ ਲਾ ਲਿਓ, ਨਹੀਂ ਐਵੇਂ ਫਿਰ ਫਾਇਦਾ ਕੋਈ ਨਹੀਂ ਹਨਾ। ਇੱਥੋਂ ਐ ਟਿਕਾ ਕੇ ਕੂਹਣੀਆਂ ਤੁਹਾਡੀਆਂ ਨਾਲ ਆਹ ਦੇ ਇੱਥੇ ਆਪਦੀ ਬੋਡੀ ਦੇ ਨਾਲ ਰੱਖ ਕੇ ਆਹ ਚੀਜ਼ ਉੱਤੇ ਆ ਗਿਆ, ਇੱਕ ਸੈਕਿੰਡ ਹੋਲਡ, ਫੇਰ ਐ ਸਿੱਧਾ ਥੱਲੇ ਨੂੰ ਆਉਣਾ, ਫੇਰ ਉੱਤੇ ਨੂੰ, ਫੇਰ ਐ ਥੱਲੇ ਨੂੰ। ਇਹਦੇ ਤੁਸੀਂ ਲਾਉਣੇ ਆ ਪੱਚੀ ਰੈਪ। ਆ ਦਸ ਕਿਲੋ ਵਾਲੀ ਰਾਡ ਆ, ਇੰਨੀ ਕੁ ਨਾਲ ਹੀ ਲਾ ਲਿਓ ਤੁਸੀਂ, ਪੰਜ ਪੰਜ ਕਿਲੋ ਦੋਨੇ ਪਾਸੇ ਪਾ ਕੇ ਲਾ ਲਿਓ ਜਿਹੜੀ ਦੂਜੀ ਰਾਡ ਹੁੰਦੀ ਆ। ਆਹ ਚੀਜ਼ ਪੂਰੀ ਘੈਂਟ ਬਣ ਜੂਗੀ ਐ ਗਾਟਰ, ਠੀਕ ਆ। ਇਧਰੋਂ ਵੀ ਫਸੂਗੀ, ਆਹ ਵਾਲਾ ਅਲਨਾਰਸ ਮਸਲ ਵੀ ਬਣੂ, ਰੇਡੀਅਲਸ ਵੀ ਬਣੂਗਾ ਤੇ ਬਾਈਸੈਪ ਦੀਆਂ ਐਕਸਰਸਾਈਜ਼ਾਂ ਪਹਿਲਾਂ ਦੱਸਤੀਆਂ। ਸੋ ਵੀਡੀਓ ਨੂੰ ਸੇਵ ਕਰਕੇ ਰੱਖ ਲਓ ਜਾਂ ਨਾਲ ਦਿਆਂ ਨੂੰ ਭੇਜ ਦਿਓ, ਚੈਟ 'ਚ ਪਈ ਰਹਿੰਦੀ ਹੁੰਦੀ ਆ। ਸਤਿ ਸ੍ਰੀ ਅਕਾਲ।